ਮੈਟਰੋਪੋਲੀਟਨ ਬਿਸ਼ਪ ਐਂਗਲਿਕਨ ਚਰਚ ਆਫ ਇੰਡੀਆ ਦੇ ਚੇਅਰਮੈਨ ਰੌਕਸ ਬੀ ਸੰਧੂ ਦੀ ਪ੍ਰਧਾਨਗੀ ਹੇ ਸੇਂਟ ਪੀਟਰਸ ਐਂਗਲਿਕਨ ਚਰਚ ਬਿਸ਼ਪ ਹਾਊਸ ਟੇਲਰ ਰੋਡ ਵਿਖੇ 크리스마ਸ ਮਿਡਨਾਈਟ ਪ੍ਰੇਅਰ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਸ਼ਵ ਸ਼ਾਂਤੀ ਅਤੇ ਖੁਸ਼ਹਾਲੀ ਦੀ ਕਾਮਨਾ ਕੀਤੀ ਗਈ ਇਸ ਮੌਕੇ ਪਾਦਰੀ ਦੀਪਕ ਸਮੇਤ ਸਮੂਹ ਸੰਗਤਾਂ ਹਾਜ਼ਰ ਸਨ ਮੈਂ ਬਿਸ਼ਪ ਰੌਕਸ ਬਰਨਵਾਰ ਸੰਧੂ ਐਂਗਲਿਕਨ ਚਰਚ ਆਫ ਇੰਡੀਆ ਦਾ ਸਮਰਸਰ ਦਾ ਬਿਸ਼ਪ ਹਾਂ ਮੈਟਰੋਪੋਲੀਟਨ ਵਿੱਚ ਹਾਂ आज चौबीस की रात को 11 बजे से लेकर के दुआ प्रार्थना चल रही है और प्रभु यीशु मसीह का जन्म दिहाड़ा मनाया जा रहा है और 25 तरीक प्रभु यीशु मसीह के जन्म दिहाड़े की है और आज से ही सारा रंगारंग प्रोग्राम शुरू हो जाता है तो ये प्रोग्राम शुरू हो गया है और सारा केक काटा गया है और चाय पानी का इंतजाम है लोग खुशी चाव मिला के साथ सब गीत भजन गा रहे हैं पच्चीस तरीक दिसंबर में प्रभु जसू मसीह का जन्मदिन मनाया जाता है ਅੱਜ 12 ਵਜੇ ਦਿਨ ਬਦਲ ਜਾਂਦਾ ਹੈ ਅੱਜ 6 ਮੀਟਰ ਇੰਗਲਿਸ਼ ਜੱਜ ਵਿੱਚ ਪੂਜੀ ਸਮਸੇ ਦਿਵਸ ਦਿਹਾੜੇ ਤੇ ਚਾਹ ਦਾ ਲੰਗਰ ਕੇਕ ਟਾ